ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ, ਅਗਲਾ ਭਾਗ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਕਿਰਨ ਨੇ ਕਿਹਾ, ਖੁਸ਼ੀ ਦਾ ਫੋਨ ਤਾਂ ਕੱਲ੍ਹ ਦਾ ਮੇਰੇ ਕੋਲ ਹੀ ਆ, ਮੈਂ ਵਿਦਾਈ ਵੇਲੇ ਦੇਣਾ ਭੁੱਲ ਗਈ ਸੀ। ਕਿਰਨ ਨੇ ਫੋਨ ਲਿਆ ਕੇ ਖੁਸ਼ਪ੍ਰੀਤ ਨੂੰ ਦੇ ਦਿੱਤਾ। ਉਹਨਾਂ ਨੂੰ ਹੱਸਦਿਆਂ ਦੇਖ ਰਾਜਵੰਤ ਤੇ ਜਗਦੀਪ ਵੀ ਉਹਨਾਂ ਕੋਲ ਆ ਗਏ। ਜਗਦੀਪ, ਸਾਨੂੰ ਵੀ ਆਪਣੇ ਹਾਸਿਆਂ ਵਿੱਚ ਸ਼ਾਮਲ ਕਰ ਲਓ। ਖੁਸ਼ੀ, ਲੈ ਦੱਸ ਭਾਜੀ, ਤੁਸੀਂ ਤਾਂ ਪਹਿਲਾਂ ਹੀ ਸ਼ਾਮਲ ਓ, ਓਦਾਂ ਹੀ ਮੇਰੇ ਆਉਣ 'ਤੇ ਦੂਰ-ਦੂਰ ਤੁਰੇ ਫਿਰਦੇ ਓ। ਜਗਦੀਪ, ਖੁਸ਼ੀ, ਤੁਸੀਂ ਕਰੋ ਦੋਵੇਂ ਭੈਣਾਂ ਗੱਲਾਂ, ਮੈਨੂੰ ਪਤਾ ਤੁਹਾਡਾ ਦੋਵਾਂ ਦਾ ਆਪਸ ਵਿੱਚ ਕਿੰਨਾ ਪਿਆਰ ਏ, ਇਸ ਲਈ ਅਸੀਂ ਤੁਹਾਡੇ ਵਿੱਚ ਨੀ ਆਏ। ਇਹ ਤਾਂ ਅਸੀਂ ਮਜ਼ਾਕ ਕਰਦੇ ਸੀ, ਹੈ ਨਾ ਰਾਜਵੰਤ? ਰਾਜਵੰਤ, ਹਾਂਜੀ ਵੀਰੇ। ਤੇ ਉਹ ਗੁਰੀ ਦਾ ਹਾਲ-ਚਾਲ ਪੁੱਛਣ ਲੱਗ ਗਿਆ। ਫਿਰ ਉਹ ਦੋਵੇਂ ਜਾਣੇ ਗੱਲਾਂ ਕਰਦੇ ਹਰਿੰਦਰ ਕੋਲ ਜਾ ਕੇ ਬੈਠ ਗਏ। ਉਸ ਤੋਂ ਬਾਅਦ ਸਭ ਨੂੰ ਰੋਟੀ ਖਵਾਈ। ਉਸ ਤੋਂ ਬਾਅਦ ਸ਼ਗਨ ਵਿਹਾਰ ਕੀਤੇ ਗਏ। ਫਿਰ ਰਾਜਵੰਤ ਦੇ ਰਿਸ਼ਤੇਦਾਰ ਚਲੇ ਗਏ। ਫਿਰ ਸ਼ਾਮ ਤੱਕ ਸਾਰਾ ਪਰਿਵਾਰ ਬੈਠਾ ਗੱਲਾਂ ਕਰੀ ਗਿਆ। ਜਗਦੀਪ ਨੂੰ ਆਪਣੀ ਜੌਬ ਦਾ ਬਹੁਤ ਚਾਅ ਸੀ। ਉਹਨੇ ਫਿਰ ਤੋਂ ਸਾਰਿਆਂ ਦਾ ਮੂੰਹ ਮਿੱਠਾ ਕਰਵਾਇਆ। ਜਗਦੀਪ ਨੇ ਅਗਲੇ ਦਿਨ ਤੋਂ ਹੀ ਕੰਮ 'ਤੇ ਜਾਣਾ ਸੀ। ਫਿਰ ਖੁਸ਼ੀ ਹੋਣੀਂ ਵੀ ਵਾਪਸ ਚਲੇ ਗਏ। ਸਾਰਿਆਂ ਦੇ ਜਾਣ ਤੋਂ ਬਾਅਦ ਘਰ ਸੁੰਨਾ-ਸੁੰਨਾ ਹੋ ਗਿਆ ਸੀ। ਜਗਦੀਪ ਤੇ ਮਨਜੀਤ ਛੇਤੀ-ਛੇਤੀ ਸਾਰਾ ਕੁਝ ਸਾਂਭਣ ਲੱਗਾ।
ਬਲਵਿੰਦਰ ਇਕੱਲਾ ਉਦਾਸ ਬੈਠਾ ਸੀ। ਗੁਰੀ: ਡੈਡੀ, ਕਿਉਂ ਉਦਾਸ ਓਂ? ਹੁਣ ਤਾਂ ਖੁਸ਼ੀ ਮਿਲ ਕੇ ਗਈ ਆ। ਬਲਵਿੰਦਰ: ਓ ਨਹੀਂ ਪੁੱਤ, ਉਦਾਸ ਨਹੀਂ, ਬੱਸ ਥੋੜ੍ਹੀ ਥਕਾਵਟ ਹੋ ਗਈ। ਬਲਵਿੰਦਰ ਗੁਰੀ ਤੋਂ ਆਪਣੀ ਉਦਾਸੀ ਲੁਕਾਉਂਦਾ ਹੋਇਆ ਬੋਲਿਆ। ਗੁਰੀ: ਡੈਡੀ, ਮੈਨੂੰ ਸਭ ਪਤਾ, ਚੱਲੋ ਉੱਠੋ, ਆਪਾਂ ਸੈਰ ਕਰਨ ਚੱਲਦੇ ਆਂ। ਗੁਰੀ ਹੋਣਾਂ ਦੇ ਜਾਣ ਤੋਂ ਬਾਅਦ ਮਨਜੀਤ ਰਾਤ ਦੀ ਰੋਟੀ ਤਿਆਰ ਕਰਨ ਲੱਗੀ। ਉੱਧਰ ਰਾਜਵੰਤ ਹੋਣੀਂ ਵੀ ਘਰ ਪਹੁੰਚ ਗਏ। ਘਰ ਪਹੁੰਚਣ ਤੋਂ ਬਾਅਦ ਰਾਜਵੰਤ ਦੀ ਦੀਦੀ ਆਪਣੇ ਘਰ ਜਾਣ ਦੀ ਤਿਆਰੀ ਕਰਨ ਲੱਗ ਗਈ। ਰਾਜਵੰਤ: ਦੀਦੀ, ਰੁਕ ਜਾਂਦੇ ਅੱਜ, ਕੱਲ੍ਹ ਚਲੇ ਜਾਂਦੇ। ਰੂਪੀ: ਹੁਣ ਜਾ ਕੇ ਸਾਰਾ ਸਮਾਨ ਦੇਖ ਲਵਾਂਗੇ ਕੀ ਰਹਿੰਦਾ ਕੀ ਨਹੀਂ, ਫਿਰ ਕੱਲ੍ਹ ਨੂੰ ਆ ਕੇ ਉਹ ਖਰੀਦ ਲਵਾਂਗੇ। ਹਫ਼ਤਾ ਹੋ ਗਿਆ ਸੀ ਉਹਨਾਂ ਦੋਵਾਂ ਨੂੰ ਘਰ ਗਿਆਂ ਨੂੰ। ਪਾਰਟੀ 'ਤੇ ਆਏ ਉਹਨਾਂ ਦੇ ਪਰਿਵਾਰ ਵਾਲੇ ਵੀ ਜਲਦੀ ਆਉਣ ਨੂੰ ਕਹਿ ਕੇ ਗਏ ਸੀ। ਇਸ ਲਈ ਅੱਜ ਰੂਪੀ ਹੋਣੀਂ ਚਲੇ ਗਏ। ਖੁਸ਼ੀ ਆਪਣੀ ਮੰਮੀ ਜੀ ਕੋਲ ਰਸੋਈ ਵਿੱਚ ਚਲੀ ਗਈ। ਉਹ ਕਹਿਣ ਲੱਗੇ, ਖੁਸ਼ਪ੍ਰੀਤ, ਤੂੰ ਰਹਿਣ ਦੇ ਕੁਝ ਵੀ ਕਰਨ ਨੂੰ, ਤੈਨੂੰ ਸ਼ਗਨਾਂ ਨਾਲ ਰਸੋਈ ਵਿੱਚ ਲਿਆਵਾਂਗੇ। ਖੁਸ਼ੀ ਖਾਣ ਲਈ ਤਿੰਨਾਂ ਦੀ ਰੋਟੀ ਪਾ ਕੇ ਟੇਬਲ 'ਤੇ ਲੈ ਆਈ। ਰਾਜਵੰਤ ਹਾਲ ਵਿੱਚ ਨਹੀਂ ਸੀ। ਜਦੋਂ ਉਹਦੀ ਮੰਮੀ ਨੇ ਫੋਨ ਕੀਤਾ ਤਾਂ ਕਹਿੰਦਾ, ਮੈਂ 5 ਮਿੰਟ 'ਚ ਆਇਆ। ਖੁਸ਼ਪ੍ਰੀਤ ਉਡੀਕ ਕਰਨ ਲੱਗ ਗਈ। ਮੰਮੀ ਰੋਟੀ ਖਾ ਕੇ ਰਸੋਈ ਸਮੇਟ ਕੇ ਖੁਸ਼ਪ੍ਰੀਤ ਨੂੰ ਆਪਣੇ ਨਾਲ ਰੂਮ ਵਿੱਚ ਲੈ ਗਈ। ਜਦੋਂ ਰਾਜਵੰਤ ਆਇਆ ਤਾਂ ਖੁਸ਼ਪ੍ਰੀਤ ਦੁਬਾਰਾ ਰੋਟੀ ਖਾਣ ਆ ਗਈ।
ਦੋਵਾਂ ਨੇ ਰੋਟੀ ਖਾਧੀ। ਰਾਜਵੰਤ ਭਾਂਡੇ ਲੈ ਕੇ ਰਸੋਈ ਵਿੱਚ ਚਲਾ ਗਿਆ। ਖੁਸ਼ਪ੍ਰੀਤ ਆਪਣੇ ਕਮਰੇ ਵਿੱਚ ਚਲੀ ਗਈ। ਰਾਜਵੰਤ ਕਮਰੇ ਵਿੱਚ ਗਿਆ ਤੇ ਖੁਸ਼ੀ ਨੂੰ ਕਹਿਣ ਲੱਗਾ, ਹਸਪਤਾਲ ਗਿਆ ਸੀ, ਕਿਸੇ ਦੀ ਰਿਪੋਰਟ ਦੇਣੀ ਸੀ। ਉਹਨਾਂ ਨੂੰ ਜਲਦੀ ਚਾਹੀਦੀ ਸੀ। ਖੁਸ਼ਪ੍ਰੀਤ: ਲੈ ਦੱਸ ਫੇਰ ਕੀ ਹੋਇਆ, ਉਹ ਤੇ ਤੁਹਾਡੀ ਡਿਊਟੀ ਆ, ਦੇਰ ਸਵੇਰ ਜਾਣਾ ਪੈਂਦਾ। ਰਾਜਵੰਤ ਖੁਸ਼ਪ੍ਰੀਤ ਦੇ ਕੋਲ ਬੈਠਦਾ ਹੋਇਆ ਕਹਿੰਦਾ, ਉਹ ਤਾਂ ਹੈ, ਪਰ ਹੁਣ ਟਾਈਮ ਦਾ ਧਿਆਨ ਰੱਖਣਾ ਪੈਣਾ, ਹੁਣ ਮੇਰੀ ਖੁਸ਼ੀ ਜੋ ਮੇਰੀ ਜ਼ਿੰਦਗੀ ਵਿੱਚ ਆ ਗਈ। ਫਿਰ ਉਹ ਆਪਣੀ ਜੇਬ ਵਿੱਚੋਂ ਇੱਕ ਮੁੰਦੀ ਕੱਢ ਖੁਸ਼ਪ੍ਰੀਤ ਦੀ ਉਂਗਲ ਵਿੱਚ ਪਾਉਂਦਾ। ਖੁਸ਼ਪ੍ਰੀਤ: ਬਹੁਤ ਸੋਹਣੀ ਆ, ਸ਼ੁਕਰੀਆ ਜੀ। ਰਾਜਵੰਤ: ਲੈ ਇਹ ਕੀ, ਮੇਰਾ ਦਿਲ ਕਰਦਾ ਕਿ ਸਾਰੇ ਜਹਾਨ ਦੀਆਂ ਖੁਸ਼ੀਆਂ ਮੈਂ ਆਪਣੀ ਖੁਸ਼ਪ੍ਰੀਤ ਦੇ ਕਦਮਾਂ ਵਿੱਚ ਰੱਖ ਦੇਵਾਂ। ਖੁਸ਼ਪ੍ਰੀਤ ਕਹਿਣ ਲੱਗੀ, ਨਹੀਂ ਰਾਜਵੰਤ, ਮੈਨੂੰ ਸਾਰੇ ਜਹਾਨ ਦੀਆਂ ਖੁਸ਼ੀਆਂ ਨਹੀਂ ਚਾਹੀਦੀਆਂ, ਮੈਨੂੰ ਤਾਂ ਸਾਰੀ ਉਮਰ ਤੁਹਾਡਾ ਸਾਥ ਤੇ ਪਿਆਰ ਚਾਹੀਦਾ। ਰਾਜਵੰਤ ਤੇ ਖੁਸ਼ਪ੍ਰੀਤ ਨੇ ਕਿੰਨੇ ਹੀ ਵਾਅਦੇ ਇੱਕ ਦੂਜੇ ਨਾਲ ਕੀਤੇ ਤੇ ਇੱਦਾਂ ਹੀ ਮਿੱਠੀਆਂ-ਮਿੱਠੀਆਂ ਗੱਲਾਂ ਕਰਦਿਆਂ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਸਵੇਰੇ ਜਦੋਂ ਖੁਸ਼ਪ੍ਰੀਤ ਤਿਆਰ ਹੋ ਕੇ ਹਾਲ ਵਿੱਚ ਆਈ, ਮੰਮੀ ਜੀ ਪਹਿਲਾਂ ਹੀ ਰਸੋਈ ਵਿੱਚ ਚਾਹ ਬਣਾਉਂਦੇ ਸੀ। ਉਹਨਾਂ ਨੇ ਚਾਹ ਬਣਾ ਕੇ ਦੋ ਕੱਪਾਂ ਵਿੱਚ ਪਾ ਕੇ ਖੁਸ਼ਪ੍ਰੀਤ ਨੂੰ ਫੜਾ ਦਿੱਤੀ। ਖੁਸ਼ਪ੍ਰੀਤ: ਮੰਮੀ ਜੀ, ਰਾਜਵੰਤ ਤਾਂ ਹਾਲੇ ਉੱਠੇ ਨੀ। ਮੰਮੀ ਜੀ: ਉਹਨੇ ਤਾਂ ਚਾਹ ਪੀ ਕੇ ਹੀ ਉੱਠਣਾ ਖੁਸ਼ਪ੍ਰੀਤ, ਪਹਿਲਾਂ ਮੇਰੀ ਜ਼ਿੰਮੇਵਾਰੀ ਸੀ, ਹੁਣ ਤੇਰੀ, ਜਾ ਮੇਰਾ ਪੁੱਤ ਉਠਾ ਦੇ ਉਹਨੂੰ, ਫਿਰ ਰੂਪੀ ਹੁਣਾਂ ਨੇ ਆ ਜਾਣਾ, ਉਹਨਾਂ ਨਾਲ ਆਪਾਂ ਨੇ ਬਾਜ਼ਾਰ ਵੀ ਜਾਣਾ। ਖੁਸ਼ਪ੍ਰੀਤ ਚਾਹ ਲੈ ਕੇ ਕਮਰੇ ਵਿੱਚ ਗਈ ਤਾਂ ਰਾਜਵੰਤ ਹਾਲੇ ਵੀ ਸੁੱਤਾ ਪਿਆ ਸੀ। ਖੁਸ਼ਪ੍ਰੀਤ ਨੇ ਉਹਨੂੰ ਜਗਾ ਕੇ ਚਾਹ ਪੀਣ ਨੂੰ ਕਿਹਾ। ਰਾਜਵੰਤ ਚਾਹ ਪੀਂਦਾ ਹੋਇਆ ਖੁਸ਼ਪ੍ਰੀਤ ਨੂੰ ਦੱਸਦਾ, ਮੈਂ ਤਾਂ ਹੁਣ ਰੋਜ਼ ਹਸਪਤਾਲ ਚਲੇ ਜਾਇਆ ਕਰਨਾ, ਮੰਮੀ ਜੀ ਨੇ ਆਪਣੀ ਬੁਟੀਕ 'ਤੇ ਜਾਣਾ ਹੁੰਦਾ। ਖੁਸ਼ਪ੍ਰੀਤ, ਤੂੰ ਦੇਖ ਲਾ ਕਿੱਦਾਂ ਕਰਨਾ।
ਜਿੰਨੇ ਦਿਨ ਤੇਰੀ ਦੁਬਾਰਾ ਪੜ੍ਹਾਈ ਨਹੀਂ ਸ਼ੁਰੂ ਹੁੰਦੀ। ਖੁਸ਼ਪ੍ਰੀਤ: ਮੈਂ ਮੰਮੀ ਜੀ ਦੇ ਨਾਲ ਹੀ ਚਲੀ ਜਾਇਆ ਕਰਨਾ। ਪਰ ਅੱਜ ਤਾਂ ਦੀਦੀ ਤੇ ਭਾਅ ਜੀ ਨੇ ਆਉਣਾ, ਤੁਸੀਂ ਨੀ ਨਾਲ ਜਾਣਾ ਬਾਜ਼ਾਰ? ਰਾਜਵੰਤ: ਨਹੀਂ ਖੁਸ਼ਪ੍ਰੀਤ, ਹੁਣ ਮੈਨੂੰ ਹੋਰ ਛੁੱਟੀ ਨਹੀਂ ਮਿਲਣੀ। ਚਾਹ ਪੀ ਕੇ ਰਾਜਵੰਤ ਬਾਥਰੂਮ ਵਿੱਚ ਚਲਾ ਗਿਆ। ਖੁਸ਼ੀ ਕਮਰਾ ਸੈੱਟ ਕਰਨ ਲੱਗ ਗਈ। ਉਦੋਂ ਤੱਕ ਮੰਮੀ ਜੀ ਨੇ ਕਿਚਨ ਦੇ ਸਾਰੇ ਕੰਮ ਨਿਬੇੜ ਲਏ। ਰਾਜਵੰਤ ਵੀ ਤਿਆਰ ਹੋ ਹਾਲ ਵਿੱਚ ਆ ਗਈ। ਉਦੋਂ ਤੱਕ ਰੂਪੀ ਹੋਣੀਂ ਵੀ ਆ ਗਏ। ਉੱਧਰ ਜਗਦੀਪ ਦਾ ਅੱਜ ਕੰਮ ਦਾ ਪਹਿਲਾ ਦਿਨ ਸੀ। ਇਸ ਲਈ ਉਹ ਤੇ ਗੁਰੀ ਗੁਰਦੁਆਰਾ ਸਾਹਿਬ ਬਲਵਿੰਦਰ ਤੇ ਮਨਜੀਤ ਨਾਲ ਹੀ ਅਰਦਾਸ ਕਰਨ ਲਈ ਚਲੇ ਗਏ। ਬਲਵਿੰਦਰ ਨੇ ਘਰ ਵਾਪਸ ਆ ਕੇ ਜਗਦੀਪ ਨੂੰ ਕਿੰਨੀਆਂ ਹੀ ਗੱਲਾਂ ਸਮਝਾਈਆਂ। ਫਿਰ ਜਗਦੀਪ ਨੇ ਆਪਣੇ ਵੀਰੇ ਨੂੰ ਫੋਨ ਕਰਕੇ ਕੰਮ 'ਤੇ ਜਾਣ ਬਾਰੇ ਦੱਸਿਆ। ਉਹਨੇ ਤੇ ਭਾਬੀ ਤੇ ਮੰਮੀ ਨੇ ਜਗਦੀਪ ਨੂੰ ਵਧਾਈਆਂ ਦਿੱਤੀਆਂ। ਪਰ ਜਗਦੀਪ ਦੀ ਮੰਮੀ ਤੇ ਵੀਰਾ ਦਿਲੋਂ ਉਦਾਸ ਸੀ ਕਿ ਸਾਡੇ ਘਰ ਸਭ ਕੁਝ, ਕਿਸੇ ਚੀਜ਼ ਦੀ ਕਮੀ ਨਹੀਂ, ਫਿਰ ਵੀ ਜਗਦੀਪ ਨੂੰ ਬਾਹਰ ਛੋਟਾ-ਮੋਟਾ ਕੰਮ ਕਰਨਾ ਪੈਣਾ। ਜਗਦੀਪ ਉਹਨਾਂ ਨੂੰ ਸਮਝਾਉਣ ਲੱਗਾ, ਵੀਰੇ, ਕੰਮ ਕੋਈ ਵੱਡਾ-ਛੋਟਾ ਨਹੀਂ ਹੁੰਦਾ, ਬੱਸ ਇਮਾਨਦਾਰੀ ਨਾਲ ਕਰੋ। ਫਿਰ ਇੱਥੇ ਗੁਰੀ ਦੀ ਜ਼ਿੰਦਗੀ ਨਰਕ ਸੀ, ਕੀ ਹਾਲਤ ਹੋ ਗਈ ਸੀ ਉਹਦੀ 6 ਮਹੀਨਿਆਂ ਵਿੱਚ। ਦੱਸੋ ਕੀ ਹੁਣ ਮੈਂ ਗੁਰੀ ਦਾ ਸਾਥ ਨਾ ਦਿੰਦਾ? ਤੁਸੀਂ ਦੱਸੋ ਵੀਰੇ, ਘੱਟੋ-ਘੱਟ ਹੁਣ ਅਸੀਂ ਆਪਣਾ ਖ਼ਰਚ ਤਾਂ ਚਲਾ ਲਵਾਂਗੇ।